ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann ਨੂੰ ਇੱਕ ਵਾਰ ਫਿਰ ਵੱਡਾ ਝਟਕਾ ਲੱਗਾ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal, ਰਾਜ ਸਭਾ ਦੇ ਮੈਂਬਰ ਰਾਘਵ ਚੱਢਾ ਅਤੇ ਰਾਜ ਸਭਾ ਦੇ ਮੈਂਬਰ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ, ਯਾਨੀ ਕਿ ਤਿੰਨਾਂ ਦੀ ਜਿਹੜੀ ਧੜੇਬੰਦੀ ਹੈ, ਇੱਕ ਵਾਰ ਫਿਰ ਸੂਬੇ ਦੇ ਮੁੱਖ ਮੰਤਰੀ ਤੋਂ ਹੋ ਕੇ ਲੈ ਲਿਆ ਹੈ ਵੱਡਾ ਫੈਸਲਾ, ਯਾਨੀ ਕਿ ਤੂੰ ਤੜਿੱਕ ਨਹੀਂ ਕਰਨ ਦਿੱਤੀ ਗਈ ਸੂਬੇ ਦੇ ਮੁੱਖ ਮੰਤਰੀ ਨੂੰ। ਯਾਨੀ ਕਿ ਇਹ ਤੀਜਾ ਫੈਸਲਾ ਹੈ। ਪਹਿਲਾ ਫੈਸਲਾ ਸੀ ਮੌਜੂਦਾ ਮੰਤਰੀਆਂ ਦੇ ਕੋਲੋਂ ਉਹਨਾਂ ਦੀ ਵਜ਼ਾਰਤ ਖੋਹੀ ਗਈ। Bhagwant mann ਦੀ ਮਨਜ਼ੂਰੀ ਤੋਂ ਬਿਨਾਂ, ਦੱਸੇ ਤੋਂ ਬਿਨਾਂ ਪੰਜਾਂ ਮੰਤਰੀਆਂ ਦੇ ਇਨਾਮ ਜਿਹੜੇ ਇਨਾਮ ਨੇ ਉਹ ਹਾਈ ਕਮਾਨ ਦੇ ਵੱਲੋਂ ਐਲਾਨ ਦਿੱਤੇ ਗਏ। ਧੱਕੇ ਦੇ ਨਾਲ ਸਹੁੰ ਚੁੱਕ ਸਮਾਗਮ ਹੋਇਆ। ਦੂਸਰੇ ਪਾਸੇ ਫਿਰ ਤੀਸਰੇ ਦਿਨ ਇੱਕ ਵੱਡਾ ਫੈਸਲਾ ਲਿਆ ਗਿਆ, ਜਿਹੜੇ ਓਂਕਾਰ ਸਿੰਘ ਸੀ, ਖਾਸਮ ਖਾਸ ਮੰਨੇ ਜਾਂਦੇ ਸੀ ਸੀਐਮ ਭਗਵੰਤ ਮਾਨ ਦੇ, ਉਸ ਦੀ ਛੁੱਟੀ ਕਰ ਦਿੱਤੀ ਗਈ। ਉਸ ਤੋਂ ਬਾਅਦ ਕੱਲ੍ਹ ਰਾਜ ਰਾਜਵੀਰ ਘਰਾਚੋਆਣਾ ਦੀ ਛੁੱਟੀ ਕੀਤੀ ਗਈ। ਲੇਕਿਨ ਅੱਜ ਚੌਥਾ ਤੇ ਪੰਜਵਾਂ ਫੈਸਲਾ ਫਿਰ ਵੱਡਾ ਲੈ ਲਿਆ ਗਿਆ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੱਲੋਂ। ਕੀ ਉਹ ਭਗਵੰਤ ਮਾਨ ਤੋਂ ਖੁਸ਼ ਨਹੀਂ ਕਿ ਜਦੋਂ ਦੇ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ, ਅੰਤਰਮ ਜ਼ਮਾਨਤ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੂੰ ਝਟਕੇ ਤੇ ਝਟਕਾ ਦੇ ਰਹੇ ਨੇ। ਇੱਕ ਪਾਸੇ ਇਲਾਜ ਦੇ ਲਈ ਪੰਜ ਦਿਨ ਲਗਾਤਾਰ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਰਹਿ ਕੇ ਆਏ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਇੱਕ ਵਾਰ ਵੀ ਟਵੀਟ ਕਰਕੇ ਕਨਵੀਨਰ ਅਰਵਿੰਦ Kejriwal ਵੱਲੋਂ ਨਹੀਂ ਕਿਹਾ ਗਿਆ ਕਿ ਅਸੀਂ ਉਹਦੇ ਇਲਾਜ ਦੀ ਜਾਂ ਉਸਦੇ ਸਿਹਤ ਦੀ ਬਿਹਤਰੀ ਲਈ ਅਰਦਾਸ ਕਰਦੇ ਹਾਂ। ਨਾ ਹੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ, ਨਾ ਹੀ ਆਮ ਆਦਮੀ ਪਾਰਟੀ ਦੇ ਮੰਤਰੀਆਂ ਨੇ, ਨਾ ਹੀ ਤਿੰਨ ਦੋ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਤਿੰਨ ਸਾਂਸਦ ਜਿੱਤੇ ਨੇ, ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਲਾ ਇਲਾਜ, ਜੇਰੇ ਇਲਾਜ ਦੇ ਲਈ ਹਸਪੀਟਲ ਦੇ ਵਿੱਚ ਐਡਮਿਟ ਹੋਣ ਅਤੇ ਕੋਈ ਵੀ ਗੁਲਦਸਤਾ ਲੈ ਕੇ ਨਾ ਗਿਆ ਹੋਵੇ, ਲੇਕਿਨ ਜਿਵੇਂ ਹੀ ਹਸਪੀਟਲ ਦੇ ਵਿੱਚੋਂ ਬਾਹਰ ਆਏ ਤੇ ਮੱਖੀਆਂ ਵਾਂਗੂ ਸਾਰੇ ਚੰਬੜ ਗਏ। ਸੂਬੇ ਦੇ ਮੁੱਖ ਮੰਤਰੀ Bhagwant mann ਆਪਣੀ ਜਿੱਦ ਉੱਤੇ ਅੜੇ ਹੋਏ ਨੇ। ਲੇਕਿਨ ਜਿਹੜਾ ਵੱਡਾ ਝਟਕਾ ਦਿੱਤਾ ਗਿਆ ਅੱਜ, ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦੇਣਾ। ਮੁੱਖ ਮੰਤਰੀ ਦੇ ਖਾਸਮ ਖਾਸ ਹਰੇਕ ਮੀਟਿੰਗ ਦੇ ਵਿੱਚ ਉਹਨਾਂ ਨੂੰ ਦੇਖਿਆ ਗਿਆ ਹੈ। ਜਦੋਂ ਵੀ ਕੈਬਨਿਟ ਦੀ ਮੀਟਿੰਗ ਹੋਈ ਹੈ ਜਾਂ ਸੂਬੇ ਦੇ ਮੁੱਖ ਮੰਤਰੀ ਨੇ ਜਦੋਂ ਵੀ ਵੱਡੇ ਫੈਸਲੇ ਲਏ ਨੇ, ਤਾਂ ਉਸ ਦੀ ਸਲਾਹ ਤੋਂ ਬਿਨਾਂ ਇੱਕ ਵੀ ਫੈਸਲਾ ਨਹੀਂ ਨਹੀਂ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਮੰਤਰੀ ਦੀ ਛੁੱਟੀ ਇੱਕ ਦੋ ਦਿਨਾਂ ਵਿੱਚ ਕੀਤੀ ਜਾਵੇਗੀ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਕਨਵੀਨਰ ਅਰਵਿੰਦ Kejriwal ਵੱਲੋਂ ਮੁੱਖ ਮੰਤਰੀ ਦਾ ਜਿਹੜਾ ਡਾਇਰੈਕਟਰ ਸੀ, ਕਮਿਊਨੀਕੇਸ਼ਨ ਕਮਿਊਨੀਕੇਸ਼ਨ ਡਾਇਰੈਕਟਰ ਦੀ ਛੁੱਟੀ ਕਰ ਦਿੱਤੀ ਹੈ, ਜਿਸ ਦਾ ਨਾਮ ਨਵਨੀਤ ਵਧਵਾ ਦੱਸਿਆ ਜਾ ਰਿਹਾ ਹੈ। ਨਵਨੀਤ ਵਧਵਾ ਲਗਭਗ ਢਾਈ ਸਾਲਾਂ ਤੋਂ ਡਾਇਰੈਕਟਰ ਕਮਿਊਨੀਕੇਸ਼ਨ ਦੀਆਂ ਸੇਵਾਵਾਂ ਮੁੱਖ ਮੰਤਰੀ ਦੇ ਨਾਲ ਨਿਭਾ ਰਹੇ ਨੇ। ਮੁੱਖ ਮੰਤਰੀ ਨੇ ਸਰਕਾਰੀ ਗੱਡੀ ਦਿੱਤੀ ਹੈ, ਸਰਕਾਰੀ ਬੰਗਲਾ ਦਿੱਤਾ ਹੈ। ਅੱਜ ਉਹ ਜਿਵੇਂ ਹੀ ਦਫ਼ਤਰ ਪੁੱਜੇ ਮੁੱਖ ਮੰਤਰੀ Bhagwant mann ਦੇ, ਨਾਲ ਦੇ ਨਾਲ ਹੀ ਗੱਡੀ ਖੋਹ ਲਈ। ਆਏ ਸਰਕਾਰੀ ਗੱਡੀ ਤੇ, ਲੇਕਿਨ ਗਏ ਕੈਬ ਕਰਕੇ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਸਰਕਾਰੀ ਬੰਗਲਾ ਖਾਲੀ ਕਰਨ ਦੇ ਵੀ ਆਦੇਸ਼ ਦਿੱਤੇ ਜਾ ਚੁੱਕੇ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਿਹੜੇ ਦੋਸ਼ ਲਗਾਏ ਗਏ ਨੇ ਕਿ ਮੈਨੂੰ ਕਿਉਂ ਕੱਢਿਆ ਗਿਆ, ਇਸ ਉੱਤੇ Bhagwant mann ਨੇ ਚੁੱਪੀ ਸਾਧੀ ਹੋਈ ਹੈ, ਕਿਉਂਕਿ ਇਹ ਫੈਸਲਾ Bhagwant mann ਦਾ ਨਿੱਜੀ ਫੈਸਲਾ ਨਹੀਂ ਹੈ, ਇਹ ਫੈਸਲਾ ਹੈ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਕਨਵੀਨਰ ਸੁਪਰੀਮੋ ਅਰਵਿੰਦ Kejriwal ਦਾ। ਦੱਸ ਦਈਏ ਕਿ ਨਵਨੀਤ ਵਧਵਾ ਜਿਹੜੇ ਡਾਇਰੈਕਟਰ ਆਫ ਕਮਿਊਨੀਕੇਸ਼ਨ ਨੇ, ਉਹਨਾਂ ਨੂੰ ਹਰ ਵਾਰ ਮੁੱਖ ਮੰਤਰੀ ਦੇ ਨਾਲ ਦੇਖਿਆ ਗਿਆ। ਜਿੰਨੇ ਵੀ ਵੱਡੇ ਫੈਸਲੇ ਲਏ ਗਏ, ਉਹ ਮੁੱਖ ਮੰਤਰੀ ਦੇ ਨਾਲ ਮਿਲ ਕੇ ਨਵਨੀਤ ਵਧਵਾ ਨੇ ਲਏ ਨੇ, ਲੇਕਿਨ ਅੱਜ ਨਵਨੀਤ ਵਧਵਾ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ। ਯਾਨੀ ਕਿ ਇੱਕ ਇੱਕ ਕਰਕੇ ਸੂਬੇ ਦੇ ਮੁੱਖ ਮੰਤਰੀ ਦੀ ਪਰਾਂ ਨੂੰ ਕੱਟ ਰਹੇ ਨੇ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਪਾਵਰ ਖਤਮ ਹੋ ਜਾਵੇ ਅਤੇ ਮੈਦਾਨ ਦੇ ਵਿੱਚ ਇਕੱਲੇ ਰਹਿ ਜਾਣ। ਫਿਰ ਦੇਖੋ ਮਾਨ ਅੜਦੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅੱਗੇ ਜਾਂ ਨਹੀਂ। ਲੇਕਿਨ ਅੱਜ ਇਹ ਪੰਜਵਾਂ ਝਟਕਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੱਲੋਂ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਦੇ ਦਿੱਤਾ ਗਿਆ ਹੈ। ਚਾਰ ਮੰਤਰੀ ਲਾਹੇ ਜਾਣੇ, ਪੰਜ ਨਵੇਂ ਬਣਾਏ ਜਾਣੇ, ਇੱਕ ਓਐਸਡੀ, ਕੱਲ੍ਹ ਇੱਕ ਓਐਸਡੀ ਦੀ ਛੁੱਟੀ ਕਰ ਦਿੱਤੀ, ਅੱਜ ਇੱਕ ਕਮਿਊਨੀਕੇਸ਼ਨ ਡਾਇਰੈਕਟਰ ਜਿਹੜੇ ਨੇ ਨਵਨੀਤ ਵਧਵਾ, ਉਹਨਾਂ ਦੀ ਛੁੱਟੀ ਕਰਕੇ ਉਹਨਾਂ ਨੂੰ ਸਦਾ ਲਈ ਘਰ ਭੇਜ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੱਲੋਂ। ਇੱਕ ਵਾਰ ਫਿਰ ਪੰਜਾਬ ਦੀ ਸਿਆਸਤ ਗਰਮਾ ਗਈ ਹੈ। ਕਿਸੇ ਵੀ ਹਾਲਤ ਵਿੱਚ Bhagwant mann ਆਪਣੀ ਕੁਰਸੀ ਨਹੀਂ ਛੱਡਣਾ ਚਾਹੁੰਦੇ, ਚਾਹੇ ਇੱਕ ਇੱਕ ਕਰਕੇ ਉਸ ਦਾ ਪਰ ਕੱਟ ਰਹੇ ਹੋਣ ਆਮ ਆਦਮੀ ਪਾਰਟੀ ਦੀ ਹਾਈਕਮਾਨ ਵਾਲੇ। ਧੰਨਵਾਦ।